ਪੋਏ ਹਲਕੇ ਦੇ ਪਿੰਡ ਜਗਤਪੁਰ ਸੈਣੀ ਵਿਖੇ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਮੁੱਖ ਮਹਿਮਾਨ ਵਜੋਂ ਪਹੁੰਚੇ। ਦੱਸ ਦਈਏ ਕਿ ਇਹ ਮੀਟਿੰਗ ਜੋ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਕੀਤੀ ਗਈ। ਇਸ ਦੌਰਾਨ ਆਏ ਹੋਏ ਲੋਕਾਂ ਦਾ ਧੰਨਵਾਦ ਵੀ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕੀਤਾ ਅਤੇ ਉੱਥੇ ਹੀ ਪਿੰਡ ਵਿੱਚ ਚੋਣਾਂ ਨੂੰ ਲੈ ਕੇ ਮੀਟਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਹਨ। ਉੱਥੇ ਹੀ ਪਿੰਡ ਜੰਗਲਾ ਤੋਂ ਸਰਪੰਚ ਦੀ ਵੀਡੀਓ ਵਾਇਰਲ ਹੋਣ ਤੇ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਅੱਜ ਜਗਤਪੁਰ ਸੈਣੀਆਂ ਦੇ ਪ੍ਰੋਗਰਾਮ ਰੱਖਿਆ ਹੈ। ਬੇਸਿਕਲੀ ਕਿਸੇ ਵੇਲੇ ਵੀ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਜਿਹੜੇ ਆ ਅਨਾਉਂਸ ਹੋ ਸਕਦੇ ਆ, ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਰੱਖੀ ਹੋਈ ਸੀ। ਔਰ ਮੰਦਿਰ ਬਣਾਇਆ ਬਾਬੇ ਰਵਿਦਾਸ ਦਾ, ਇਹ ਕਿਸੇ ਟਾਈਮ ਮੈਂ ਸ਼ੁਰੂ ਕਰਾ ਗਿਆ ਸੀ ਤੇ ਉਹ ਵੀ ਦੇਖਣ ਵਾਸਤੇ ਅੱਜ ਰੂਬਰੂ ਆਪਣੇ ਭੈਣ ਭਰਾਵਾਂ ਨਾਲ ਹੋਇਆ। ਇਹਨਾਂ ਪਿੰਡ ਦੀ ਜਿਹੜੀ ਕੋਈ ਸਮੱਸਿਆ ਹੈ ਉਹ ਵੀ ਇਹਨਾਂ ਦੱਸੀ ਆ, ਉਹਦੇ ਸੰਬੰਧ ਵਿੱਚ ਵੀ ਮੈਂ ਆਇਆ। ਔਰ ਜ਼ਿਆਦਾ ਤੌਰ ਦੇ ਉੱਤੇ ਜਿਹੜੇ ਅੱਗੇ ਇਲੈਕਸ਼ਨ ਆ ਰਹੇ ਆ ਉਹਦੇ ਸੰਬੰਧ ਦੇ ਵਿੱਚ ਗੱਲਬਾਤ ਵਿਚਾਰ ਵਿਮਰਸ਼ ਕੀਤਾ ਤੇ ਪਿੰਡ ਦੀ ਜਿਹੜੀਆਂ ਮੁਸ਼ਕਲਾਂ ਤਾਂ ਉਹਦੇ ਬਾਰੇ ਵੀ। ਸੋ ਜਿਸ ਵੇਲੇ ਵੀ ਟਾਈਮ ਆਇਆ ਤੇ ਹਿਸਾਬ ਇਹਨਾਂ ਕੋਲ ਲਿੱਤਾ ਜਾਏਗਾ, ਵਿੱਚੇ ਮਿਨਿਸਟਰਾਂ ਕੋਲ ਲਿੱਤਾ ਜਾਏਗਾ, ਵਿੱਚੇ ਐਮਐਲਏ ਕੋਲ ਲਿੱਤਾ ਜਾਏਗਾ, ਵਿੱਚੇ ਮੁੱਖ ਮੰਤਰੀ ਕੋਲ ਲਿੱਤਾ ਜਾਏਗਾ ਤੇ ਵਿੱਚੇ ਖਾਕੀ ਵਰਦੀਆਂ ਵਾਲੇ ਕੋਲ ਹਿਸਾਬ ਲਿੱਤਾ ਜਾਏਗਾ। ਇਸ ਕਰਕੇ ਮੇਰੀ ਜਿਹੜੇ ਸਾਡੇ ਸਰਪੰਚ ਆ, ਘਬਰਾਉਣ ਦੀ ਲੋੜ ਨਹੀਂ। ਰਹਿ ਗਿਆ ਸਾਲ ਤੇ ਫਿਰ ਇਹਨਾਂ ਕਿੱਥੇ ਜਾਣਾ। ਇਸ ਕਰਕੇ ਮੈਂ ਫਿਰ ਤੁਹਾਡੇ ਕੈਮਰੇ ਰਾਹੀਂ ਕਹਿਣਾ ਚਾਹੁੰਦਾ, ਆਪਣੀ ਆਪਣੀ ਡਿਊਟੀ ਸਮਝ ਕੇ ਡਿਊਟੀ ਕਰੋ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਮੈਂ ਆਪਣੇ ਪਿੰਡ ਪਹੁੰਚਣ 'ਤੇ ਸ਼੍ਰੀ ਜੋਗਿੰਦਰਪਾਲ ਜੀ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਦਾ। ਅੱਜ ਦੀ ਮੀਟਿੰਗ ਸੀ ਬਲਾਕ ਸੰਮਤੀ ਦੇ ਇਲੈਕਸ਼ਨ ਦੇ ਸੰਬੰਧੀ ਵਿੱਚ ਰੱਖੀ ਗਈ ਸੀ। ਆਉਣ ਵਾਲੇ ਇਲੈਕਸ਼ਨ ਦੇ ਦੌਰਾਨ ਸਲਾਹ ਮਸ਼ਵਰਾ ਕੀਤਾ ਗਿਆ ਜੀ। ਅਤੇ ਬਸ ਇੰਨੀ ਗੱਲ ਹੀ ਕਹਿਣਾ ਚਾਹਾਂਗਾ ਕਿ ਸਾਡੇ ਜੋਗਿੰਦਰਪਾਲ ਐਮਐਲਏ ਬਹੁਤ ਵਧੀਆ ਪਰਸਨ ਹਨ। ਇਹਨਾਂ ਨੂੰ ਦੁਬਾਰਾ ਅੱਗੇ ਸਤਾਈ ਦੇ ਵਿੱਚ ਇੱਕ ਵਾਰੀ ਅਸੀਂ ਮੌਕਾ ਦੇਣਾ ਆ, ਵੱਧ ਚੜ੍ਹ ਕੇ ਵੋਟਾਂ ਨਾਲ ਜਿਤਾਉਣਾ ਆ। ਮੈਂ ਇੰਨਾ ਕਹਿ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।